ਸ਼ਰਾਰਤੀ ਅਨਸਰਾਂ ਵੱਲੋਂ ਜੈਤੋ ਰੌਂਤੇ ਰਜਬਾਹੇ ਤੇ ਲਗਾਏ ਗਏ ਫਲੈਕਸਾਂ ਨੂੰ ਉਤਾਰ ਕੇ ਲੈ ਜਾਣ ਕਾਰਨ ਸਮਾਜ ਸੇਵੀ ਵਿਅਕਤੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਹ ਫਲੈਕਸ ਰਜਬਾਹੇ ਵਿੱਚ ਘਰੇਲੂ ਸਮਾਨ ਲਿਆ ਕੇ ਸੁੱਟਣ ਵਾਲਿਆਂ ਨੂੰ ਪ੍ਰੇਰਨਾ ਦਿੰਦੇ ਸਨ, ਪਰ ਕੁਝ ਸ਼ਰਾਰਤੀ ਅਨਸਰਾਂ ਨੂੰ ਅਜਿਹਾ ਕੁਝ ਚੰਗਾ ਨਹੀਂ ਲੱਗਾ ਤਾਂ ਉਹਨਾਂ ਨੇ ਇਹ ਫਲੈਕਸ ਉਤਾਰ ਕੇ ਲੈ ਗਏ।